ਲਗਾਤਾਰ ਪੈ ਰਹੇ ਮੀਂਹ ਨੇ ਪੰਜਾਬ ਦੇ ਲੋਕਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਨੇ। ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਹਰ ਪਾਸੇ ਹੜ੍ਹਾਂ ਵਰਗੇ ਹਾਲਾਤ ਬਣ ਚੁੱਕੇ ਨੇ। ਗੱਲ ਹੁਸ਼ਿਆਰਪੁਰ ਦੀ, ਫਿਰੋਜ਼ਪੁਰ ਦੀ ਕਰੀਏ ਜਾਂ ਫਿਰ ਕਰੀਏ ਗੁਰਦਾਸਪੁਰ ਦੀ, ਤਾਂ ਉੱਥੇ ਜਿੱਥੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਸੀ ਤੇ ਹੁਣ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ। ਪਰ ਮੋਹਾਲੀ ਦੇ ਵਿੱਚ ਪਾਣੀ ਨੇ ਹਾਹਾਕਾਰ ਮਚਾਈ ਹੈ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਜੀਪ ਲੈ ਕੇ ਜਾ ਰਿਹਾ ਤਾਂ ਜੀਪ ਪਾਣੀ ਦੇ ਵਿੱਚ ਰੁੜ ਜਾਂਦੀ ਹੈ। ਬੜੀ ਹੀ ਮੁਸ਼ੱਕਤ ਦੇ ਨਾਲ ਇਸ ਜੀਪ ਨੂੰ ਤੇ ਇਸ ਜੀਪ ਵਾਲੇ ਨੂੰ ਬਚਾਇਆ ਜਾਂਦਾ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਇਹ ਫੁਕਰਪੰਤੀ ਕਰ ਰਿਹਾ ਸੀ, ਜਾਣ ਬੁੱਝ ਕੇ ਮੌਤ ਨੂੰ ਮਾਸੀ ਆਖ ਰਿਹਾ ਸੀ, ਜਿਸ ਦੇ ਕਰਕੇ ਇਸ ਦੇ ਨਾਲ ਇਹ ਸਭ ਕੁਝ ਹੋਇਆ। ਪਰ ਕਿਹਾ ਜਾਂਦਾ ਕਿ ਕੁਦਰਤ ਦੇ ਨਾਲ ਮਜ਼ਾਕ ਭਾਰੀ ਪੈ ਜਾਂਦਾ। ਕੁਦਰਤ ਦੇ ਨਾਲ ਕਦੇ ਵੀ ਕਲੋਲਾਂ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਫਿਰ ਜਾਨ ਤੇ ਵੀ ਭਾਰੀ ਪੈ ਸਕਦਾ। ਤਾਂ ਦੂਜੇ ਪਾਸੇ ਜੇਕਰ ਗੱਲ ਪੂਰੇ ਪੰਜਾਬ ਦੀ ਕਰੀਏ, ਪੌਂਗ ਡੈਮ ਦੀ ਕਰੀਏ, ਤਾਂ ਪੌਂਗ ਡੈਮ ਦੇ ਵਿੱਚ ਵੀ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ, ਫਲੱਡ ਗੇਟ ਖੋਲ੍ਹੇ ਜਾ ਰਹੇ ਨੇ। 2023 ਦੇ ਵਿੱਚ ਇਹ ਹਾਲਾਤ ਬਣੇ ਸੀ, ਤਾਂ ਹੁਣ 2025 ਦੇ ਵਿੱਚ ਵੀ ਅਜਿਹੇ ਹੀ ਹਾਲਾਤ ਦੇਖਣ ਨੂੰ ਮਿਲ ਰਹੇ ਨੇ। ਲੋਕ ਪ੍ਰਸ਼ਾਸਨ ਤੇ ਸਰਕਾਰਾਂ ਦੇ ਅੱਗੇ ਲਗਾਤਾਰ ਗੁਹਾਰ ਲਗਾ ਰਹੇ ਨੇ। ਲੋਕ ਕਹਿ ਰਹੇ ਨੇ ਕਿ ਅਸੀਂ ਪਹਿਲਾਂ ਉੱਜੜ ਕੇ ਬਸੇ ਸੀ, ਪਰ ਦੁਬਾਰਾ 2023 ਦੇ ਵਿੱਚ ਫਿਰ ਤੋਂ ਅਸੀਂ ਬੇਘਰ ਹੋ ਗਏ ਸੀ ਤੇ ਹੁਣ ਇੱਕ ਆਸ ਸੀ ਕਿ ਦੁਬਾਰਾ ਗੱਡੀ ਲੀਹ ਤੇ ਪਹੁੰਚੇਗੀ, ਪਰ ਉਹ ਆਸ ਹੁਣ 2025 ਦੇ ਵਿੱਚ ਫਿਰ ਤੋਂ ਖਤਮ ਹੋ ਰਹੀ ਹੈ, ਕਿਉਂਕਿ ਕੁਦਰਤ ਦੀ ਕਰੋਪੀ ਹੈ, ਕੁਦਰਤ ਦਾ ਕਹਿਰ ਹੈ। ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਕੁੱਲੂ ਦੇ ਵਿੱਚ ਬੱਦਲ ਫਟ ਰਹੇ ਨੇ, ਜਿਸ ਦੇ ਕਰਕੇ ਪੰਜਾਬ ਦੇ ਵਿੱਚ ਵੀ ਖਤਰੇ ਦੀ ਘੰਟੀ ਵੱਜੀ ਸੀ ਤੇ ਹੁਣ ਸਤਲੁਜ ਦਾ ਪਾਣੀ ਵੀ ਡਰਾਉਣ ਲੱਗਿਆ। ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ, ਉਸ ਦੇ ਕਰਕੇ ਵੀ ਕਈ ਪਿੰਡਾਂ ਦੇ ਪਿੰਡ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਰਾਵੀ ਦੇ ਉਸ ਪਾਰ ਮਕੌੜਾ ਪੱਤਣ ਤੇ ਪਾਰ ਰਹਿੰਦੇ ਲੋਕ ਪਹਿਲਾਂ ਹੀ ਕਹਿੰਦੇ ਨੇ ਕਿ ਅਸੀਂ ਹਰ ਸਾਲ ਇਹ ਸੰਤਾਪ ਹੰਢਾਉਂਦੇ ਹਾਂ, ਅਸੀਂ ਤਾਂ ਅੱਕੇ ਹੋਏ ਹਾਂ, ਸਾਨੂੰ ਤਾਂ ਪਾਕਿਸਤਾਨ ਦੇ ਨਾਲ ਹੀ ਜੋੜ ਦਿੱਤਾ ਜਾਵੇ, ਕਿਉਂਕਿ ਰਾਵੀ ਦਰਿਆ ਦੇ ਉੱਤੇ ਪੁਲ ਨਹੀਂ ਬਣਾਇਆ ਜਾਂਦਾ। ਆਰਜੀ ਤੌਰ ਦੇ ਉੱਤੇ ਪੁਲ ਬਣਾਇਆ ਜਾਂਦਾ ਤਾਂ ਉਹ ਵੀ ਚੱਕ ਲਿਆ ਜਾਂਦਾ ਤੇ ਇੱਕ ਬੇੜੀ ਦਾ ਸਹਾਰਾ ਹੁੰਦਾ, ਤਾਂ ਜਦੋਂ ਪਾਣੀ ਦਾ ਪੱਧਰ ਰਾਵੀ ਦੇ ਵਿੱਚ ਵੱਧ ਜਾਂਦਾ ਤਾਂ ਬੇੜੀ ਦਾ ਸਹਾਰਾ ਵੀ ਉਹਨਾਂ ਲੋਕਾਂ ਦੇ ਲਈ ਨਹੀਂ ਰਹਿੰਦਾ, ਕਿਉਂਕਿ ਉਹ ਬੇੜੀ ਵੀ ਨਹੀਂ ਚੱਲਦੀ। ਤਾਂ ਹੁਣ ਇਹ ਤਸਵੀਰਾਂ ਤਾਜ਼ੀਆਂ ਜਿਹੜੀਆਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਨੇ ਮੋਹਾਲੀ ਦੀਆਂ। ਮੋਹਾਲੀ ਦੇ ਵਿੱਚ ਪਾਣੀ ਨੇ ਹਾਹਾਕਾਰ ਮਚਾਈ ਹੈ। ਨਵਾਂ ਗਾਉਂ ਦੇ ਜਯੰਤੀ ਮਾਜਰੀ ਦੇ ਪਿੰਡ ਦੇ ਵਿੱਚੋਂ ਆਸ-ਪਾਸ ਦੇ ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਪਾਣੀ ਭਰ ਚੁੱਕਿਆ। ਤਾਂ ਮੁੱਲਾਪੁਰ ਤੋਂ ਜਯੰਤੀ ਮਾਜਰੀ ਵੱਲ ਜਾਣ ਵਾਲੀ ਬਰਸਾਤੀ ਨਦੀ ਅਚਾਨਕ ਉਫਾਨ ਦੇ ਉੱਤੇ ਆ ਜਾਂਦੀ ਹੈ, ਜਿਸ ਦੇ ਕਰਕੇ ਇੱਕ ਜੀਪ ਰੁੜ ਜਾਂਦੀ ਆ। ਪਰ ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਸ ਜੀਪ ਤੇ ਜੀਪ ਵਾਲੇ ਨੂੰ ਬਚਾ ਲਿਆ। ਤਾਂ ਹੋਰ ਕੋਈ ਵੀ ਜਿਹੜਾ ਲੋਕ ਇਹ ਦਰਸ਼ਕ ਇਹ ਵੀਡੀਓ ਦੇਖ ਰਹੇ ਹੋ, ਇਹ ਖਬਰ ਦੇਖ ਰਹੇ ਹੋ, ਤਾਂ ਵੀਡੀਓ ਨੂੰ ਤੇ ਖਬਰ ਨੂੰ ਸ਼ੇਅਰ ਵੀ ਕਰ ਦਿਓ ਤੇ ਅੱਗੇ ਤੋਂ ਸੁਚੇਤ ਰਹਿਣ ਦੀ ਵੀ ਜ਼ਰੂਰਤ ਹੈ, ਤਾਂ ਜੋ ਕਿਸੇ ਦੀ ਜਾਨ ਦੇ ਉੱਤੇ ਅਜਿਹਾ ਮਜ਼ਾਕ ਭਾਰੀ ਨਾ ਪਵੇ।
ਉਹ ਹਟ ਜਾਣੀ ਗੱਡੀ ਯਾਰ। ਉਹ ਹਟ ਜਾਣੀ ਯਾਰ। ਗਈ, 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 ਗਈ। ਉਹ ਉਤਰ ਜਾ। ਉਹ ਗਈ।
ਉਹ ਮਾਰਦੇ ਕਹਿੰਦੇ ਛਾਲ ਮਾਰਦੇ ਭੈਣ। ਉਹ ਨਿਕਲ ਜਾ ਪਰਾਂ, ਨਿਕਲ।
ਓਏ ਪਰਾਂ ਨੂੰ ਨਿਕਲ ਜਾ। ਉਹ ਕੱਢ ਦੋ ਯਾਰ ਉਹਨਾਂ ਨੂੰ।